Tune in to marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
Trudeau ਨੇ ਟਰੰਪ ਤੋਂ ਲਿਆ ਬਦਲਾ, ਜਿਸ ਨਾਲ ਹੋਵੇਗਾ ਅਰਬਾਂ ਡਾਲਰ ਦਾ ਨੁਕਸਾਨ। ਟੈਰਿਫ ਵਾਰ ਸ਼ੁਰੂ, ਚੀਨ ਨੇ ਅਮਰੀਕਾ ਨੂੰ ਟੈਰਿਫ ਲਾਉਣ ਤੋਂ ਬਾਅਦ ਦਿੱਤੀ ਧਮਕੀ। ਗੱਡੀ ਚੋਰੀ ਕਰਕੇ ਭੱਜ ਰਹੇ ਮੁੰਡੇ, ਰਾਹ 'ਚ ਵਾਪਰ ਗਿਆ ਭਾਣਾ। ਟਰੂਡੋ ਨੇ ਟਰੰਪ ਤੋਂ ਲਿਆ ਬਦਲਾ, ਜਿਸ ਨਾਲ ਹੋਵੇਗਾ ਅਰਬਾਂ ਡਾਲਰ ਦਾ ਨੁਕਸਾਨ। ਜੀ ਹਾਂ, ਅਮਰੀਕਾ ਨੇ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਲਗਾਉਣ ਦਾ ਆਪਣੇ ਫੈਸਲੇ ਤੋਂ ਪਿੱਛੇ ਨਾ ਹਟਣ ਦਾ ਜਿਹੜਾ ਉਹ ਫੈਸਲਾ ਪੂਰੀ ਤਰ੍ਹਾਂ ਕਰ ਲਿਆ ਗਿਆ ਆ। ਇਹ ਟੈਰਿਫ ਅੱਜ ਮੰਗਲਵਾਰ ਤੋਂ ਲਾਗੂ ਹੋ ਗਿਆ ਹੈ। ਹੁਣ ਜਵਾਬ ਵਿੱਚ ਕੈਨੇਡਾ ਨੇ ਵੀ ਆਪਣੇ ਪੱਤੇ ਖੇਡੇ ਹਨ। ਵਧਦੇ ਵਪਾਰ ਯੁੱਧ ਦੇ ਵਿਚਕਾਰ ਕੈਨੇਡਾ ਨੇ ਮੰਗਲਵਾਰ ਨੂੰ ਅਮਰੀਕਾ ਤੇ ਜਵਾਬੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਕੈਨੇਡਾ ਨੇ ਕਿਹਾ ਕਿ ਉਹ ਅਮਰੀਕਾ ਤੋਂ ਆਉਣ ਵਾਲੇ 125 ਬਿਲੀਅਨ ਡਾਲਰ ਦੇ ਵਾਧੂ ਕੈਨੇਡੀਅਨ ਡਾਲਰ ਦੇ ਸਮਾਨ ਤੇ ਜਵਾਬੀ ਟੈਰਿਫ ਲਗਾਏਗਾ। ਇਹ ਮੰਗਲਵਾਰ ਤੋਂ 30 ਬਿਲੀਅਨ ਕੈਨੇਡੀਅਨ ਡਾਲਰ ਦੇ ਆਯਾਤ ਤੇ 25% ਟੈਰਿਫ ਨਾਲ ਸ਼ੁਰੂ ਹੋਵੇਗਾ। ਇਹ ਕਦਮ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸੋਮਵਾਰ ਨੂੰ ਕੈਨੇਡਾ ਅਤੇ ਮੈਕਸੀਕੋ ਤੇ ਟੈਰਿਫ ਵਾਪਸ ਲੈਣ ਦੀ ਸੰਭਾਵਨਾ ਨੂੰ ਰੱਦ ਕਰਨ ਤੋਂ ਬਾਅਦ ਆਇਆ ਹੈ। ਟਰੰਪ ਨੇ ਚੀਨ ਤੇ ਟੈਰਿਫ ਵਧਾਉਣ ਦੇ ਹੁਕਮ ਤੇ ਵੀ ਦਸਤਖਤ ਕੀਤੇ ਹਨ। ਟਰੰਪ ਨੇ ਪਿਛਲੇ ਮਹੀਨੇ ਕੈਨੇਡਾ ਅਤੇ ਮੈਕਸੀਕੋ ਤੋਂ ਆਯਾਤ ਅਤੇ ਟੈਰਿਫ ਦਾ ਐਲਾਨ ਕੀਤਾ ਸੀ, ਪਰ ਇਹ ਫੈਸਲਾ ਅਜੇ ਰੋਕਿਆ ਗਿਆ ਸੀ। ਹੁਣ ਅਮਰੀਕਾ ਅਤੇ ਕੈਨੇਡਾ ਵਿਚਕਾਰ ਤਣਾਅ ਵਧੇਗਾ ਅਤੇ ਅਮਰੀਕਾ ਵਿੱਚ ਵਧੇਗੀ ਮਹਿੰਗਾਈ। ਜੀ ਹਾਂ, ਟਰੂਡੋ ਨੇ ਅਮਰੀਕਾ ਦੁਆਰਾ ਲਗਾਏ ਗਏ ਟੈਰਿਫ ਅਮਰੀਕੀਆਂ ਨੂੰ ਕਰਿਆਨੇ, ਗੈਸ, ਕਾਰਾਂ ਵਿੱਚ ਵਧੇਰੇ ਭੁਗਤਾਨ ਕਰਨ ਦਾ ਕਾਰਨ ਬਣਨਗੇ।
ਟੈਰਿਫ ਵਾਰ।
ਚੀਨ ਨੇ ਅਮਰੀਕਾ ਨੂੰ ਦਿੱਤੀ ਜੰਗ ਦੀ ਧਮਕੀ। ਜੀ ਹਾਂ, ਚੀਨ ਨੇ ਅਮਰੀਕਾ ਨੂੰ ਹੁਣ ਤੱਕ ਸਭ ਤੋਂ ਵੱਡੀ ਜਿਹੜੀ ਧਮਕੀ ਗੱਲਾਂ ਗੱਲਾਂ 'ਚ ਦੇ ਦਿੱਤੀ ਹੈ। ਉਹਨੇ ਕਿਹਾ ਹੈ ਕਿ ਚੀਨ ਨੇ ਅਮਰੀਕਾ ਜੇਕਰ ਜੰਗ ਚਾਹੁੰਦਾ ਹੈ ਤਾਂ ਅਸੀਂ ਜੰਗ ਲਈ ਤਿਆਰ ਹਾਂ। ਚੀਨ ਵੱਲੋਂ ਇਹ ਬਿਆਨ ਟੈਰਿਫ ਨੂੰ ਲੈ ਕੇ ਸ਼ੁਰੂ ਹੋਏ ਵਿਵਾਦ ਤੋਂ ਬਾਅਦ ਆਇਆ ਹੈ। ਚੀਨ ਦਾ ਕਹਿਣਾ ਹੈ ਕਿ ਜੇਕਰ ਜੰਗ ਹੀ ਉਹ ਚੀਜ਼ ਹੈ ਜੋ ਅਮਰੀਕਾ ਚਾਹੁੰਦਾ ਹੈ, ਤਾਂ ਚਾਹੇ ਉਹ ਟੈਰਿਫ ਦੀ ਜੰਗ ਹੋਵੇ ਜਾਂ ਫਿਰ ਵਪਾਰਕ ਦੀ ਜੰਗ ਹੋਵੇ ਕਿ ਜਾਂ ਫਿਰ ਕਿਸੇ ਤਰ੍ਹਾਂ ਦੀ ਵੀ ਜੰਗ ਹੋਵੇ, ਅਸੀਂ ਅਖੀਰ ਤੱਕ ਲੜਨ ਲਈ ਤਿਆਰ ਹਾਂ। ਚੀਨ ਨੇ ਮੰਗਲਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਆਪਣੇ ਬਰਾਮਦ ਤੇ 10% ਟੈਰਿਫ ਦੇ ਦੂਸਰੇ ਦੌਰ ਨੂੰ ਲਾਗੂ ਕਰਨ ਦੇ ਜਵਾਬ 'ਚ ਅਮਰੀਕੀ ਚੀਜ਼ਾਂ ਤੇ ਵਾਧੂ 15% ਟੈਰਿਫ ਲਗਾ ਦਿੱਤਾ ਹੈ ਅਤੇ ਵਿਸ਼ਵ ਵਪਾਰ ਸੰਗਠਨ 'ਚ ਵਾਸ਼ਿੰਗਟਨ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਹੈ। ਉੱਥੇ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਅਤੇ ਮੈਕਸੀਕੋ ਤੇ 25% ਟੈਰਿਫ ਲਾਏ ਜਾਣ ਤੋਂ ਬਾਅਦ ਅਮਰੀਕੀ ਸ਼ੇਅਰ ਬਾਜ਼ਾਰ 'ਚ ਗਿਰਾਵਟ ਆਈ ਹੈ। ਅਮਰੀਕਾ ਦਾ S&P 500 index 2% ਤੱਕ ਡਿੱਗ ਗਿਆ ਹੈ। ਕੈਨੇਡਾ ਅਤੇ ਚੀਨ ਨੇ ਵੀ ਅਮਰੀਕਾ ਤੇ ਜਵਾਬੀ ਟੈਰਿਫ ਦਾ ਐਲਾਨ ਕੀਤਾ ਹੈ। ਕੈਨੇਡਾ ਅਗਲੇ 21 ਦਿਨਾਂ 'ਚ 155 ਅਰਬ ਡਾਲਰ ਦੀ ਅਮਰੀਕੀ ਦਰਾਮਦ ਤੇ 25% ਟੈਰਿਫ ਲਗਾਏਗਾ। ਗੱਡੀ ਚੋਰੀ ਕਰਕੇ ਭੱਜ ਰਹੇ ਮੁੰਡੇ, ਰਾਹ 'ਚ ਵਾਪਰ ਗਿਆ ਭਾਣਾ। ਜੀ ਹਾਂ, ਸਿਡਨੀ ਦੇ ਉੱਤਰ ਪੱਛਮ ਵਿੱਚ ਪੁਲਿਸ ਵੱਲੋਂ ਪਿੱਛਾ ਕੀਤੇ ਜਾਣ ਦੌਰਾਨ ਇੱਕ ਕਥਿਤ ਚੋਰੀ ਹੋਈ ਏ। ਵਾਹਨ ਦੇ ਹਾਦਸਾਗ੍ਰਸਤ ਹੋਣ ਕਾਰਨ ਇੱਕ 17 ਸਾਲਾ ਮੁੰਡੇ ਦੀ ਮੌਤ ਹੋ ਗਈ ਏ ਅਤੇ ਤਿੰਨ ਹੋਰ ਕਿਸ਼ੋਰ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ ਹੈ। New South Wales State Police ਨੇ ਸ਼ੁੱਕਰਵਾਰ ਨੂੰ ਦੱਸਿਆ ਹੈ ਕਿ ਚਾਰ ਮੁੰਡਿਆਂ ਨੇ ਵੀਰਵਾਰ ਰਾਤ 11:15 ਵਜੇ ਸਿਡਨੀ ਤੋਂ ਲਗਭਗ 330 ਕਿਲੋਮੀਟਰ ਉੱਤਰ ਪੱਛਮ ਵਿੱਚ ਇੱਕ ਛੋਟੇ ਜਿਹੇ ਸ਼ਹਿਰ ਨੈਰੋਮਾਈਨ ਵਿੱਚ ਇੱਕ ਪੈਟਰੋਲ ਸਟੇਸ਼ਨ ਤੇ ਕਥਿਤ ਤੌਰ ਤੇ ਇੱਕ ਵਾਹਨ ਚੋਰੀ ਕੀਤਾ ਗਿਆ ਸੀ। ਲਗਭਗ 1 ਘੰਟੇ ਬਾਅਦ ਅਧਿਕਾਰੀਆਂ ਨੇ ਘਟਨਾ ਵਾਲੀ ਥਾਂ ਤੇ 100 ਕਿਲੋਮੀਟਰ ਤੋਂ ਵੱਧ ਦੂਰ ਵਾਹਨ ਨੂੰ ਦੇਖਿਆ, ਇਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਥੋੜੀ ਦੇਰ ਬਾਅਦ ਪਿੱਛਾ ਕਰਨਾ ਬੰਦ ਕਰ ਦਿੱਤਾ, ਪਰ ਨੋਰੋਮਾਈਨ ਤੋਂ ਲਗਭਗ 200 ਕਿਲੋਮੀਟਰ ਦੂਰ ਕੁਲਾਬਾਹਾ ਵਿਖੇ ਦੇਰ ਰਾਤ 12:45 ਵਜੇ ਪਿੱਛਾ ਕਰਨਾ ਦੁਬਾਰਾ ਸ਼ੁਰੂ ਕਰ ਦਿੱਤਾ, ਜਿੱਥੇ ਅਧਿਕਾਰੀਆਂ ਨੇ ਸੜਕ ਤੇ ਕਿੱਲ ਲਗਾ ਦਿੱਤੇ। ਇਹ ਗੱਡੀ 1:30 ਵਜੇ ਦੇ ਕਰੀਬ ਬੋਕਰ ਟਾਊਨਸ਼ਿਪ ਅਤੇ ਵਿੱਚ ਹਾਦਸਾਗ੍ਰਸਤ ਹੋ ਗਈ ਹੈ, ਜੋ ਕਿ ਨੈਰੋਮਾਈਨ ਤੋਂ 320 ਕਿਲੋਮੀਟਰ ਦੂਰ ਅਤੇ ਸਿਡਨੀ ਤੋਂ 650 ਕਿਲੋਮੀਟਰ ਦੂਰ ਉੱਤਰ ਪੱਛਮ ਵਿੱਚ ਹਨ।
Tune in to MarriageLagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
Information call 510-943-8037. That is 510-943-8037.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information call 510-943-8037. That is 510-943-803.